ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਬਈ ਅੱਜ ਆਪਾਂ ਨੇ farm ਵਿੱਚ ਦੋ ਤਿੰਨ ਕੰਮ ਕਰਨੇ ਆ ਤੇ ਦਾਣੇ ਦਾ ਕੰਮ ਆਪਾਂ ਨੇ ਨਿਬੇੜਤਾ। ਇੱਕ ਤਾਂ ਲਾਉਣੇ ਪੱਲੜ farm ਦੇ ਚਾਰੇ ਪਾਸੇ, ਠੀਕ ਹੈ। ਇੱਧਰ ਪਿੰਜਰਿਆਂ ਨੂੰ ਵੀ ਲਾਉਣੇ ਆ ਤੇ ਜਾਨਵਰਾਂ ਨੂੰ ਲੱਗ ਰਹੀ ਆ ਠੰਡ। ਵੱਡੀ ਤਰਪਾਲ ਲਿਆਂਦੀ, ਇਹ farm ਦੇ ਤਿੰਨੇ ਪਾਸੇ ਘੁੰਮ ਜਾਣੀ ਆ ਤੇ ਇੱਕ ਸਾਈਡ ਤੇ ਹੈਗਾ ਲੱਗਿਆ ਹੋਇਆ। ਪਹਿਲਾਂ ਹੀ ਆਪਾਂ ਨੇ ਤਾਰਿਆ ਸੀਗਾ ਬਰਸਾਤਾਂ ਕਰਕੇ, ਇਹ ਪੱਲੜ ਲੱਗਿਆ ਹੋਇਆ ਪਹਿਲਾਂ ਹੀ। ਉਸ ਤੋਂ ਬਾਅਦ ਫਿਰ ਜੈਪਨੀਜ਼ ਬੈਂਟਮ ਨੂੰ ਵੀ ਆਪਾਂ ਨੇ ਲਾਉਣਾ। ਹੁਣ ਇਹਨਾਂ ਨੂੰ ਤਾਂ ਆਪਾਂ ਨੇ ਥੈਲੇ ਲਾ ਦੇਣੇ ਆ, ਇਹ ਥੈਲਿਆਂ ਨਾਲ ਸਰ ਜਾਣਾ। ਤੇ ਉੱਧਰ ਰਹਿ ਗਏ ਚਕੋਰਾਂ ਤੇ ਬੱਤਕਾਂ, ਤੇ ਉਹਨਾਂ ਨੂੰ ਵੀ ਫਿਰ ਆਪਾਂ ਨੂੰ ਲਾਉਣੇ ਪੈਣੇ। ਇਹਨਾਂ ਨੂੰ ਵੀ ਆਪਾਂ ਨੇ ਥੈਲੇ ਲਾ ਦੇਣੇ ਆ, ਡਬਲ ਡਬਲ ਕਰਕੇ ਥੈਲੇ ਲਾ ਦੇਣੇ ਆ। ਸੈਂਡੀ ਹੋ ਗਈ ਬਾਈ ਠੀਕ ਆ, ਸੈਂਡੀ ਆਪਾਂ ਨੇ ਲਿਆਂਦੀ farm ਵਿੱਚ ਦੁਬਾਰਾ, ਹੁਣ ਇਹ ਬਿਲਕੁਲ ਠੀਕ ਆ, ਜਿਹੜਾ ਜ਼ਖਮ ਸੀਗਾ ਭਰ ਗਿਆ। ਬਾਕੀ ਆਪਾਂ ਤੁਹਾਨੂੰ ਜਾਨਵਰ ਦਿਖਾ ਦਿੰਦੇ ਆ। ਫੀਡਰ ਆਪਾਂ ਨੇ ਹੋਰ ਲਾਤੇ ਸੀਗੇ, ਕਰੇਟ ਮੈਂ ਤੁਹਾਨੂੰ ਦਿਖਾਤੇ ਸੀਗੇ। ਤੇ ਅੱਜ ਮੁਰਗੀਆਂ ਬੈਠੀਆਂ ਆਂਡੇ ਦੇਣ ਨੂੰ, ਇੱਕ ਦੋ ਤਿੰਨ ਚਾਰ ਮੁਰਗੀਆਂ ਬੈਠੀਆਂ। ਇੱਧਰ ਬੈਠਣੇ ਵਾਸਤੇ ਆਪਾਂ ਨੇ ਡੰਡੇ ਵੀ ਲਾਤੇ ਸੀਗੇ। ਆਹ ਦੇਖੋ ਮੁਰਗੀਆਂ ਬੈਠੀਆਂ ਆਰਾਮ ਨਾਲ। ਹੁਣ ਤਿੰਨ ਡੰਡੇ ਲਾਤੇ ਸੀਗੇ ਐਵੇਂ। ਅੱਜ ਇੱਧਰ ਵੀ ਆਪਾਂ ਨੇ ਵਿਹਲਾ ਕਰ ਦੇਣਾ ਇਹ, ਤੇ ਇੱਧਰ ਵੀ ਡੰਡੇ ਲਾ ਦੇਣੇ ਆ। ਚਕੋਰਾਂ ਦੇਖਦੇ ਆਪਾਂ ਨੇ ਉੱਧਰ ਪਿੰਜਰੇ ਵਿੱਚ ਛੱਡ ਦੇਣੀਆਂ ਦੂਜੀਆਂ ਚਕੋਰਾਂ ਨਾਲ ਇਹ। ਫਿਰ ਉਰੇ ਵੀ ਇੱਥੇ ਵੀ ਮੁਰਗੀਆਂ ਆ ਜਾਣਗੀਆਂ, ਫਿਰ ਖੁੱਲੀਆਂ ਡੁੱਲੀਆਂ ਹੋ ਜਾਣਗੀਆਂ। ਤੇ ਬਾਕੀ ਦੇਖਦੇ ਹਾਂ ਪੰਜਾਹ ਕੁ ਮੁਰਗੀਆਂ ਆਪਾਂ ਹੋਰ ਲੈ ਕੇ ਆਉਂਦੇ ਹਾਂ, ਚਾਲੀ ਪੰਜਾਹ ਜਿੰਨੀਆਂ ਕੁ ਮਿਲ ਗਈਆਂ, ਕਿਉਂਕਿ ਆਂਡਿਆਂ ਦੀ ਡਿਮਾਂਡ ਬਾਈ ਠੰਡ ਪੈਣ ਕਰਕੇ ਜ਼ਿਆਦਾ ਹੋ ਗਈ, ਆਂਡੇ ਪੂਰੇ ਨਹੀਂ ਹੋ ਰਹੇ। ਤੇ ਹੁਣ ਦੇਖਦਾ ਜੇ ਮੁਰਗੀਆਂ ਆਪਾਂ ਨੂੰ ਕਿਸੇ ਹੋਰ ਸਾਈਡ ਤੋਂ ਮਿਲ ਮਿਲਦੀਆਂ ਤੇ ਆਪਾਂ ਫਿਰ ਲੈ ਕੇ ਆਉਂਦੇ ਚਾਲੀ ਪੰਜਾਹ ਮੁਰਗੀਆਂ ਹੋਰ। ਬੱਤਖਾਂ ਦੇ ਤਲਾਅ ਦੇ ਬਈ ਆਪਾਂ ਨੇ ਸਫਾਈ ਕਰਨੀ ਆ ਤੇ ਪਾਣੀ ਸੁਕਾ ਰਹੇ ਆ ਬਸ। ਉਹ ਆਂਡਾ ਦਿੱਤਾ ਹੋਇਆ ਮੈਨੂੰ ਵਿੱਚ, ਦੇਖੀ ਤਾਂ ਡੰਡੇ ਨਾਲ ਦੇਖੀ, ਲੱਗ ਰਿਹਾ ਮੈਨੂੰ ਵੀ ਆਂਡਾ। ਉਹ ਦੇਖੋ ਇੱਕ ਚਮਕ ਰਿਹਾ, ਸ਼ਾਇਦ ਬੱਤਖ ਨੇ ਲੱਗਦਾ ਵਿੱਚ ਦੇ ਦਿੱਤਾ ਪਾਣੀ ਦੇ ਆਂਡਾ। ਛੋਟਾ ਡੰਡਾ, ਛੋਟਾ ਛੋਟਾ ਹੋਰ ਦੇਖ ਲੈ ਕੋਈ, ਉਹ ਤੇ ਪਾਲੀ ਸਾਈਡ ਪਿਆ। ਜਾਨਵਰ ਮੈਂ ਮੈਂ ਛੱਡਤੇ ਸੀਗੇ ਬਾਹਰ, ਜਾਨਵਰ ਘੁੰਮ ਰਹੇ ਆ ਸਾਰੇ। ਅੱਜ ਬੱਤਖਾਂ ਨੇ ਤਿੰਨੇ ਆਂਡੇ ਦਿੱਤੇ ਆ, ਕੱਲ੍ਹ ਦਿੱਤੇ ਸੀਗੇ ਛੇ। ਚਕੋਰਾਂ ਨੇ ਵੀ ਅੱਜ ਇੱਕ ਦੇ ਦਿੱਤਾ ਆਂਡਾ, ਦੇਖੀ ਤਾਂ ਆਂਡਾ ਹੀ ਆ। ਇਹਨਾਂ ਨੂੰ ਪਾਣੀ ਜਿਹਾ ਬਈ ਗੰਦਾ ਹੋ ਗਿਆ ਸੀਗਾ ਅੰਦਰ ਨਾ, ਆਂਡਾ ਹਨਾ।
ਆਂਡਾ ਹੀ ਆ।
ਇੱਕ ਮੈਂ ਕਹਿੰਦਾ ਪਿਆ,
ਹਾਂ, ਆ ਵੀ ਆਂਡਾ ਹੀ ਆ।
ਦੇਖ ਲੈ ਬਈ ਵਿੱਚੇ ਦੇ ਦਿੰਦੀ ਆਂਡੇ। ਆ ਲਓ ਬਾਈ ਦੋ ਆਂਡੇ ਪਾਣੀ ਵਿੱਚੇ ਦੇ ਤੇ ਬੱਤਖਾਂ ਨੇ। ਤਲਾਬ ਦੀ ਨਾ ਬਾਈ ਸਫਾਈ ਕਰਨੀ ਆ, ਇਹਦੇ ਵਿੱਚ ਨਾ ਮਿੱਟੀ ਬਹੁਤ ਚਲੇਗੀ, ਮਿੱਟੀ ਕਰਕੇ ਪਾਣੀ ਜ਼ਿਆਦਾ ਗੰਦਾ ਹੋ ਗਿਆ।
ਧੁੰਦ ਦੇਖ ਲਓ ਬਾਈ ਕਿੰਨੀ, ਨੌ ਵੱਜ ਗਏ, ਹਾਲੇ ਤੱਕ ਗਈ ਨਹੀਂ ਧੁੰਦ। ਹੁਣ ਤਾਂ ਤਕਰੀਬਨ ਸਾਰਾ ਦਿਨ ਹੀ ਰਹਿੰਦੀ ਆ। ਸੂਰਜ ਨਿਕਲੇ ਤਾਂ ਪੰਦਰਾਂ ਦਿਨ ਹੀ ਹੋ ਗਏ। ਪਹਿਲਾਂ ਖੌਰਾ ਜਿਹਾ ਹੋਇਆ ਪਤਾ, ਗਰਦ ਜਿਹੀ ਚੜੀ ਵੀ ਤੀ ਉੱਪਰ, ਹੁਣ ਧੁੰਦ ਹੋ ਗਈ, ਠੰਡ ਵੀ ਬਹੁਤ ਜ਼ਿਆਦਾ ਵੱਧ ਗਈ। ਲਓ ਵੀ ਤੁਹਾਨੂੰ ਬਟੇਰਾਂ ਦੇ ਬੱਚੇ ਵੀ ਦਿਖਾ ਦਿੰਦੇ ਆ। ਬਟੇਰਾਂ ਦੇ ਬੱਚੇ ਬਾਈ ਆਪਾਂ ਨੇ ਆਹ ਟਾਪੇ ਜਿਹੇ ਵਿੱਚੋਂ ਕੱਢ ਕੇ ਤੇ ਕਰੇਟਾਂ ਵਿੱਚ ਰੱਖਤੇ ਸੀਗੇ। ਕਰੇਟਾਂ ਵਿੱਚ ਇਸ ਕਰਕੇ ਰੱਖੇ ਆ, ਇਹ ਨਾ ਹੁਣ ਉਡਾਰੀਆਂ ਮਾਰਨ ਲੱਗ ਗਏ ਸੀਗੇ। ਜਿਹੜੇ ਪਹਿਲੇ ਹੀ ਚਾਰ ਨਿਕਲੇ ਹੋਏ ਸੀਗੇ ਉਹਨਾਂ ਵਿੱਚ ਦੋ ਉੜ ਕੇ ਪਤਾ ਨਹੀਂ ਕਿੱਥੇ ਚਲੇ ਗਏ, ਉਹ ਆਪਾਂ ਨੂੰ ਮਿਲੇ ਨਹੀਂ ਹੈਗੇ। ਜਾਂ ਤਾਂ ਇੱਥੇ ਚੂਹੇ ਚਾਹੇ ਨੇ ਖਾ ਲਏ, ਉਹ ਅੰਦਰ ਵੜ ਗਏ ਹੋਣੇ ਆ, ਫਿਰ ਚੂਹੇ ਨਹੀਂ ਨਿਕਲਣ ਦਿੰਦੇ ਦੁਬਾਰਾ। ਤੇ ਉਹ ਦੋ ਰਹਿ ਗਏ। ਆਪਣੇ ਕੋਲ ਵੀਹ ਸੀਗੇ ਤੇ ਦੋ ਸੀਗੇ ਜਿਨ੍ਹਾਂ ਤੋਂ ਲੱਤਾਂ 'ਤੇ ਤੁਰ ਨਹੀਂ ਤਾਂ ਹੁੰਦਾ, ਲੱਤਾਂ ਕੰਮ ਨਹੀਂ ਕਰਦੀਆਂ ਸੀਗੀਆਂ। ਇੱਕ ਦੋ ਪਾਣੀ ਵਿੱਚ ਡੁੱਬ ਕੇ ਮਰ ਗਏ, ਡਰੋਪਰ ਤਾਂ ਉਹਨਾਂ ਵਿੱਚ ਡੁੱਬ ਕੇ ਮਰ ਗਏ। ਯਾਨੀ ਕਿ ਹੁਣ ਆਪਣੇ ਕੋਲ ਚੌਦਾਂ ਬੱਚੇ ਰਹਿ ਗਏ ਟੋਟਲ। ਹੁਣ ਤਾਂ ਪੂਰੇ ਇਹ ਡਰ ਆ, ਹੁਣ ਤੱਕ ਘੁੰਮ ਰਿਆਂ ਦੇ ਚੌਦਾਂ ਨਹੀਂ ਬਾਰਾਂ, ਬਾਰਾਂ ਬੱਚੇ ਰਹਿ ਗਏ। ਹੁਣ ਤਾਂ ਪੂਰੇ ਡਰ ਰਹਿਣ। ਬੱਲਬ ਲਾਇਆ ਹੋਇਆ ਹਲੇ ਆਪਾਂ ਨੇ ਇਹਨਾਂ ਨੂੰ। ਚਲੋ ਆਪਾਂ ਕਰਦੇ ਬੰਦ ਇਹਨੂੰ। ਕਰੇਟ ਮੈਂ ਬਾਹਰ ਵੀ ਲਾਤੇ ਸੀਗੇ, ਇੱਕ ਤਾਂ ਇਹ ਲਾਤਾ ਤੇ ਦੋ ਵੱਡੇ ਕਰੇਟ ਇੱਧਰ ਲਾਤੇ।
ਇੱਕ ਦੇਣ ਲੱਗੀ ਪਿਆ ਅੰਡਾ, ਇੱਕ ਦੇਣ ਲੱਗੀ।
ਇੱਧਰ ਵੀ ਮੁਰਗੀਆਂ ਅੰਡੇ ਦਿੰਦੀਆਂ, ਮੰਨ ਲਾ ਲੱਗੀ ਹੋਈ ਆ ਦੇਣ ਅੰਡੇ, ਉਹ ਬੈਠੀ ਆ, murga ਰਾਖੀ ਕਰ ਰਿਹਾ। ਬਾਕੀ ਦੋ ਕੁ ਕਰੇਟ ਮੈਂ ਇੱਥੇ ਲਾਤੇ ਸੀਗੇ। ਆ ਦੇਖ ਉਰੇ ਵੀ ਬੈਠਣ ਲੱਗੀ ਅੰਡੇ ਪਰ murgi. ਮੁਰਗੇ ਆਪਣੇ ਕੋਲ ਸੀਗੇ ਚਾਲੀ ਪੀਸ, ਚਾਲੀ ਵਿੱਚੋਂ ਆਪਾਂ ਨੇ ਸੇਲ ਕਰਤੇ ਸੀਗੇ। ਹੁਣ ਆਪਣੇ ਪਾਸ ਤਕਰੀਬਨ ਰਹਿ ਗਏ ਵੀਹ ਪੱਚੀ ਕੁ ਮੁਰਗੇ ਰਹਿ ਗਏ, ਬਾਈ ਕੁ, ਵੀਹ ਬਾਈ ਕੁ ਮੁਰਗੇ ਰਹਿ ਗਏ। ਇਹ ਹੁਣ ਦੇਖਦੇ ਜੇ ਤਾਂ ਇਹਨਾਂ 'ਚ ਨਾ ਵਜਨ ਘੱਟ ਆ, ਇਸ ਕਰਕੇ ਮੈਂ ਇਹਨਾਂ ਨੂੰ ਸੇਲ ਨਹੀਂ ਕਰ ਰਿਹਾ। ਇਹਨਾਂ 'ਚ ਵਜਨ ਹੈਗਾ ਹੁਣ ਤਕਰੀਬਨ ਦੋ ਕਿੱਲੋ ਦੇ ਆ ਇਹ, ਤੇ ਇਹਨਾਂ ਨੂੰ ਆਪਾਂ ਸੇਲ ਕਰਾਂਗੇ ਢਾਈ ਤੋਂ ਤਿੰਨ ਕਿੱਲੋ ਤੱਕ ਵਜਨ ਕਰਕੇ ਸੇਲ ਕਰਾਂਗੇ। ਜੇ ਕੋਈ ਪਹਿਲਾਂ ਲੈ ਗਿਆ ਦੋ ਦੋ ਕਿੱਲੋ ਕਿਸੇ ਨੂੰ ਚਾਹੀਦੇ ਆ, ਆਪਾਂ ਫਿਰ ਦੇ ਵੀ ਦੇਵਾਂਗੇ, ਨਹੀਂ ਤਾਂ ਫਿਰ ਆਪਾਂ ਦੋ ਕਿੱਲੋ ਦੇ ਕਰਕੇ ਸੇਲ ਕਰਾਂਗੇ। ਦਰਵਾਜ਼ਾ ਲਾ ਦੇ। ਹੁਣ ਇਹੀ ਮੈਂ ਅੱਜ ਦੇਖਦਾ ਵੀ ਇਹਨਾਂ ਨੂੰ ਇੱਥੇ ਦੇ ਨਾ ਅੱਧ ਕਰ ਦੇਣਾ, ਅੱਧ 'ਚ ਇਹ ਮੁਰਗੇ ਰਹਿਣਗੇ, ਅੱਧ ਵਿੱਚ ਫਿਰ ਇਹ ਬਲੈਲਰ ਰਹਿਣਗੇ। ਚਲੋ ਬਈ ਹੁਣ ਆਪਾਂ ਲਾ ਦਿੰਦੇ ਹਾਂ ਹਨਾ, ਤਰਪਾਲ ਲਾ ਦਿੰਦੇ ਹਾਂ।
ਇਹ ਮੈਂ ਬਰਸਾਤਾਂ ਕਰਕੇ ਲਾ ਦਿੰਦਾ, ਫਿਰ ਨਾ ਬਾਛੜ ਨਹੀਂ ਆਉਂਦੀ ਅੰਦਰ। ਇਹ ਹੁਣ ਆਪਾਂ ਖੋਲ ਦਿੰਦੇ ਆ, ਕਿਉਂਕਿ ਹੁਣ ਤਾਂ ਤਰਪਾਲੇ ਲੱਗ ਜਾਣੀ ਆ, ਪਰ ਇਹਨੂੰ ਆਪਾਂ ਅੱਗੇ ਜਾ ਕੇ ਜਦੋਂ ਮਾਰਚ ਅਪ੍ਰੈਲ 'ਚ ਫੇਰ ਲਾਵਾਂਗੇ। ਲਓ ਵੀ ਬਾਈ, ਹੁਣ ਬੰਨ ਕੇ ਆਪਾਂ ਨੇ ਰੱਖ ਦੇਣੀ ਆ। ਹੁਣ ਗਰਮੀ 'ਚ ਇਹ ਕੰਮ ਆਊਗੀ ਆਪਣੇ।
ਕੰਮ ਹੋ ਗਿਆ ਜੀ ਪਰਦੇ ਲਾਉਣ ਦਾ ਹੁਣ ਸ਼ੁਰੂ।
Three hours later.
ਲਓ ਵੀ ਦੋਸਤੋ ਬਾਈ, ਚਾਰ ਵੱਜ ਗਏ ਕੰਮ ਕਰਦੇ ਨੂੰ, ਹਲੇ ਵੀ ਲੱਗੇ ਹੋਏ ਆ। ਤੁਹਾਨੂੰ ਮੈਂ ਦਿਖਾਉਣਾ ਹੁਣ ਤੱਕ ਕੀ ਕੀ ਕਰਿਆ। ਤੇ ਧੁੱਪਾਂ ਨਿਕਲ ਗਈ ਸੀਗੀ ਤੇ ਆਪਾਂ ਨੇ ਵੀ ਬਾਈ ਵਰਦੀ ਬਦਲ ਲਈ। ਮੁਰਗੇ ਚੈੱਕ ਕਰੋ ਪਹਿਲਾਂ ਤਾਂ, ਪਾਰਟੀਸ਼ਨ ਕਰਤੀ ਆਪਾਂ ਨੇ। ਮੁਰਗੇ ਆਪਾਂ ਨੇ ਇੱਧਰ ਛੱਡਤੇ ਤੇ ਬਲੈਲਰ ਉੱਧਰ ਹੋ ਗਏ ਤੇ ਚਕੋਰਾਂ ਵੀ ਉੱਧਰ ਹੋ ਗਈਆਂ, ਤੇ ਦੂਜੇ ਪਾਸੇ ਆਪਾਂ ਨੇ ਜਿਹੜਾ ਗੱਭੇ ਸੀਗਾ ਉਹ ਫ੍ਰੀ ਕਰਤਾ। ਆਹ ਹੋ ਗਿਆ ਜਾਲ, ਥੱਲੇ ਆਪਾਂ ਨੇ ਆਹ ਥੈਲੇ ਲਾਤੇ, ਇੱਕ ਥੱਲੇ ਆਹ ਡੰਡਾ ਲਾਤਾ ਸਿਰੇ ਪਰ। ਬਾਕੀ ਆਪਾਂ ਨੇ ਨਾ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਡੰਡੇ ਕੱਟਤੇ ਵੀ ਮੁਰਗੇ ਇੱਧਰ ਉੱਧਰ ਆਵੇ ਨਾ, ਤੇ ਉਹਨਾਂ ਨੂੰ ਬੈਠਣੇ ਵਾਸਤੇ ਆਪਣਾ ਡੰਡੇ ਲਾਤੇ ਉੱਧਰ। ਤੇ ਹੁਣ ਚਲੋ ਇੱਧਰ ਇਹ ਸੈੱਟ ਰਹਿਣਗੇ, ਜਦੋਂ ਤਿਆਰ ਹੋ ਗਏ ਇਹ ਫਿਰ ਆਪਾਂ ਸੇਲ ਕਰ ਦਾਂਗੇ। ਤਰਪਾਲ ਆਪਣੀ ਲੱਗ ਗਈ ਸੀਗੀ, ਬਸ ਹੁਣ ਰੱਸੀ ਮਾਰਨੀ ਆ। ਮੈਂ ਰੱਸੀ ਮਾਰਨ ਲੱਗੇ ਆ, ਸਾਰੀ ਲੱਗ ਗਈ ਇਹਦੀ।
ਜਦੋਂ ਫਿਰ ਧੁੱਪਾਂ ਨਿਕਲ ਜੇ ਕਰੂਗੀ ਚੱਕਦੇ ਕਰਾਂਗੇ ਦਿਨ ਦਿਨ, ਤੇ ਫਿਰ ਸ਼ਾਮ ਵੇਲੇ ਇਹ ਥੱਲੇ ਲਾ ਦੇ ਕਰਾਂਗੇ। ਇਸ ਸਾਈਡ ਤੇ ਆਪਾਂ ਨੇ ਚੱਕੀ ਹੋਈ ਆ। ਫੀਡਰ ਲਾਵਾਂਗੇ ਹੋਰ, ਫੀਡਰ ਪਏ ਆ ਬਾਹਰ ਤੇ ਹੁਣ ਹੀ ਲਾ ਦੇਣੇ ਆਪਾਂ ਨੇ। ਬਾਕੀ ਡੰਡੇ ਦੇਖਦੇ ਆ ਵੀ ਕਿਸ ਸਾਈਡ ਨੂੰ ਲਾਈਏ, ਕਿਉਂਕਿ ਇੱਧਰ ਨਾ ਦਾਣਾ ਪਾਉਣ ਨੂੰ ਆਪਾਂ ਨੇ ਪੈਪ ਲਾਇਆ ਹੋਇਆ, ਦੇਖ ਰਹੇ ਹੁਣ। ਹਾਂ, ਤੇ ਇੱਧਰ ਡੰਡੇ ਲੱਗਣੇ ਨਹੀਂ ਹੈਗੇ। ਚੱਲ ਦੇਖਦੇ ਹੁਣ ਕਿੱਧਰ ਨੂੰ ਸੈਟਿੰਗ ਆਉਂਦੀ ਆ। ਬਾਕੀ ਆਪਣੀ ਮੁਰਗੀਆਂ ਦੀ ਗੱਲ ਚੱਲ ਰਹੀ ਆ। ਮੁਰਗੀਆਂ ਆਪਾਂ ਸ਼ਾਇਦ ਕੱਲ੍ਹ ਨੂੰ ਲਿਆਈਏ, ਪੰਜਾਹ ਕੁ ਮੁਰਗੀਆਂ ਹੋਰ ਲਿਆਉਂਦੇ ਆ। ਤੇ ਟਰਕੀ ਵੀ ਆਪਾਂ ਇੱਦਾਂ ਛੱਡਤੇ ਅੱਜ, ਹੁਣ ਇੱਧਰ ਹੀ ਰਹਿਣਗੇ ਇਹ।
A few moments later.
ਲਓ ਵੀ ਦੋਸਤੋ ਬਾਈ, ਲੱਗ ਗਏ ਪੱਲੜ ਚਾਰੇ ਪਾਸੇ, ਹੁਣ ਹੋ ਗਿਆ ਬੰਦ ਆਪਣਾ farm. ਬਸ ਇੱਕ ਉਹ ਰਹਿ ਗਿਆ ਥੈਲਾ ਲੱਗਣੇ ਤੇ, ਉਹ ਆਪਾਂ ਕੱਲ੍ਹ ਨੂੰ ਲਾਵਾਂਗੇ। ਤੇ ਹੁਣ ਦਾਣੇ ਦਾ ਟਾਈਮ ਹੋ ਗਿਆ ਜੀ, ਕਰਦੇ ਹਾਂ ਹੁਣ ਜਾਨਵਰਾਂ ਨੂੰ ਬੰਦ ਤੇ ਨਾਲੇ ਪਾਉਂਦੇ ਹਾਂ ਦਾਣਾ। ਤੇ ਬਾਕੀ ਜੀ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਕਿਸੇ ਵੀਰ ਨੇ ਪਿਓਰ ਦੇਸੀ ਆਂਡੇ ਲੈਣੇ ਆ ਤਾਂ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।